ਕਿਸੇ ਨੇ ਸ਼ੁਰੂਆਤ ਕਰਨੀ ਹੈ ਨਾ, ਆਪਣੇ ਦਰਸ਼ਕਾਂ ਕੋਈ ਸੁਣ ਰਿਹਾ ਉਹਨੂੰ ਪਸੰਦ ਆ ਗਿਆ ਵੀ ਇਹ ਸਹਾਇਕ ਕਿੱਤਾ ਵਧੀਆ ਹੈਗਾ, ਨਾਲੇ ਸੌਖਾ ਹੈਗਾ ਕੰਮ, ਤੇ ਕਿੰਨੇ ਕੁ ਉਹ ਬੈੱਡ ਤਿਆਰ ਕਰੇ ਵੀ ਸ਼ੁਰੂ ਦੇ ਵਿੱਚ ਬਾਹਲਾ ਪੰਗਾ ਜਿਹਾ ਨਾ ਲਵੇ।
ਹਾਂਜੀ। ਹੂੰ। ਉਹ ਤਾਂ ਅੱਡੋ ਅੱਡੀ ਗੁਰਪ੍ਰਸਾਦ ਜੀ, ਬੰਦੇ ਦੀ ਆਪਦੀ ਸੋਚ ਆ ਵੀ ਆਪਾਂ ਕਿੰਨੇ ਕੁ ਵੱਡੇ ਲੈਵਲ 'ਤੇ ਕੰਮ ਕਰਨਾ, ਕਮਰਸ਼ੀਅਲ ਕਰਨਾ ਜਾਂ ਆਪਦੇ ਜੋਗਰੀ ਕਰਨੀ ਆ, ਉਹ ਇਹਨਾਂ ਚੀਜ਼ਾਂ 'ਤੇ ਡਿਪੈਂਡ ਕਰਦਾ।
ਹਾਂਜੀ। ਹੂੰ। ਹੂੰ।
ਦੂਜੀ ਗੱਲ, ਜਿੰਨਾ ਤੁਹਾਡੇ ਕੋਲ ਗਡੂਆ ਉਸ ਢੰਗ ਨਾਲ ਹੀ ਤੁਹਾਡੀ ਇਨਕਮ ਜ਼ਿਆਦਾ ਹੋਣੀ ਆ।
ਹੂੰ।
ਜੇ ਤੁਹਾਡੇ ਕੋਲ ਗਡੂਆ ਤਾਂ ਦੋ ਬੈੱਡਾਂ ਦਾ, ਤਾਂ ਉਹ ਦੋ ਬੈੱਡਾਂ ਦੀ ਕਮਾਈ ਆਉਣੀ ਆ ਤੁਹਾਨੂੰ, ਐਂ ਤਾਂ ਹੈ ਨਹੀਂ ਵੀ ਉਹ ਸੌ ਦੋ ਸੌ ਬੈੱਡ ਦੀ ਕਮਾਈ ਆ ਜੂ।
ਹੂੰ। ਹੂੰ।
ਇਸ ਕਰਕੇ ਉਹ ਆਪਾਂ ਨੂੰ ਪਹਿਲਾਂ ਸੋਚ ਕੇ ਚੱਲਣਾ ਚਾਹੀਦਾ ਵੀ ਆਪਾਂ ਕਮਰਸ਼ੀਅਲ ਢੰਗ ਨਾਲ ਕਰਨੀ ਆ ਤਾਂ ਘੱਟੋ ਘੱਟ ਸੌ ਡੇਢ ਸੌ ਬੈੱਡ ਤੁਹਾਡੇ ਕੋਲ ਜ਼ਰੂਰੀ ਆ।
ਹੂੰ। ਹੂੰ।
ਜੇ ਆਪਾਂ ਆਪਦੇ ਵਾਸਤੇ ਤਾਂ ਇੱਕ ਦੋ ਬੈੱਡਾਂ ਤੋਂ ਵੀ ਸ਼ੁਰੂ ਕਰ ਸਕਦੇ ਹਾਂ।
ਹੂੰ।
ਇਸ ਕਰਕੇ ਫਿਰ ਉਹ ਉਹ ਉਹੋ ਜਿਹੇ ਤਰੀਕੇ ਨਾਲ ਹੀ ਆਪਦਾ ਕੰਮ ਸਟਾਰਟ ਕਰਨਾ ਚਾਹੀਦਾ।
ਜੀ। ਅੱਛਾ, ਇਹ ਤੁਸੀਂ ਹੈ ਨਾ ਆਖਿਆ ਵੀ ਗੰਡੋਆ ਦੋ ਬਿੱਡਾਂ ਦਾ, ਤੇ ਉਹ ਕਿਵੇਂ ਫਿਰ ਅੰਦਾਜ਼ਾ ਕਿਵੇਂ ਲਾਵੇ ਵੀ ਇੰਨੇ ਕੁ ਗੰਡੋਏ ਚਾਹੀਦੇ ਹੈਗੇ ਆ ਇੰਨੀ ਖਾਦ ਵਾਸਤੇ, ਉਹ ਕਿਵੇਂ ਸਾਰਾ ਇੱਕ ਵਾਰ?
ਇਹ ਐਂ ਹੁੰਦਾ ਹੈ ਜੀ, ਜਿਹੜਾ ਸਹੀ ਗਡੂਆ,
ਹਾਂਜੀ।
ਜੇ ਆਪਾਂ ਉਹਨੂੰ ਨਿਰਾ ਗਡੋਆ ਅਸੀਂ ਜਿਵੇਂ ਪੰਜ ਸੌ ਨੂੰ ਕੁਆਂਟਲ ਦਿੰਦੇ ਹਾਂ, ਆਹ ਕਿਲੋ ਦਿੰਦੇ ਹਾਂ, ਉਹ ਜਿਹੜਾ ਪੰਜ ਸੌ ਰੁਪਏ ਕਿਲੋ ਵਾਲਾ ਗਡੋਆ ਇੱਕ ਕੁਆਂਟਲ ਗੋਬਰ ਵਾਸਤੇ ਆ।
ਹੂੰ। ਜੀ। ਅੱਛਾ, ਇੱਕ ਕੁਆਂਟਲ ਗੋਬਰ।
ਹਾਂ, ਇੱਕ ਕੁਆਂਟਲ ਗੋਬਰ ਦੀ ਉਹ ਢਾਈ ਤੋਂ ਤਿੰਨ ਮਹੀਨਿਆਂ 'ਚ ਖਾਦ ਤਿਆਰ ਕਰੂਗਾ।
ਹੂੰ।
ਜੇ ਤੁਸੀਂ ਬੈੱਡ 'ਚ ਉਹਦੇ 'ਚੋਂ ਤੁਹਾਨੂੰ ਕੁਆਂਟਲ ਦੇ ਵਿੱਚੋਂ ਰੇਹ ਤੁਹਾਨੂੰ ਪੰਜਾਹ ਕੁ ਕਿਲੋ ਜਾਂ ਪੰਤਾਲੀ ਕਿਲੋ ਮਿਲਣੀ ਹੈ, ਕਿਉਂਕਿ ਉਹਦੇ ਵਿੱਚ ਉਦੋਂ ਨਮੀ ਸੱਤਰ ਪਰਸੈਂਟ ਆ, ਖਾਦ ਦੇ ਵਿੱਚ ਨਮੀ ਵੀਹ ਪਰਸੈਂਟ, ਵੀਹ ਤੋਂ ਪੱਚੀ ਪਰਸੈਂਟ।
ਹੂੰ। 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 ਜੀ।
ਉਹ ਜਿਹੜਾ ਨਮੀ ਦਾ ਵੇਟ ਆ ਉਹ ਘੱਟ ਜਾਣਾ ਤੁਹਾਡਾ ਖਾਦ 'ਚ।
ਜੀ। ਹੂੰ। ਅੱਛਾ।
ਤਾਂ ਕਰਕੇ ਉਹ ਜਿੰਨੀ ਕੁ ਡਿਮਾਂਡ ਦੇ ਹਿਸਾਬ ਨਾਲ ਜਾਂ ਜਿੰਨੀ ਕੁ ਆਪਾਂ ਸੇਲ ਕਰ ਸਕਦੇ ਹਾਂ ਉਸ ਹਿਸਾਬ ਨਾਲ ਹੀ ਆਪਾਂ ਸ਼ੁਰੂ ਕਰ ਸਕਦੇ ਹਾਂ ਕੰਮ।
ਹੂੰ।
ਬਾਕੀ ਜਿਵੇਂ ਜਿਵੇਂ ਤੁਹਾਡਾ ਗਡੋਆ ਵਧੂਗਾ ਉਵੇਂ ਉਵੇਂ ਤੁਹਾਡੀ ਕਮਾਈ ਵਧੀ ਜਾਊ।
ਉਹ ਬਿਜ਼ਨਸ ਵੀ ਨਾਲ ਨਾਲ ਹੋਈ ਜਾਂਦਾ, ਵਧੀਆ ਜਾਂਦਾ।
ਹਾਂ, ਕਿਉਂਕਿ ਜਿਹੜਾ ਇਹ ਗਡੋਏ ਨਹੀਂ ਖਾਦ ਖਾ ਕੇ ਤਿਆਰ ਕਰਨੀ, ਅਤੇ ਜੇ ਗਡੋਆ ਜ਼ਿਆਦਾ ਤਾਂ ਜ਼ਿਆਦਾ ਖਾਦ ਤਿਆਰ ਕਰੂਗਾ, ਜੇ ਘੱਟ ਆ ਤਾਂ ਘੱਟ ਕਰੂਗਾ।
ਹੂੰ। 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 ਕਈ ਮੈਂ ਦੇਖਿਆ ਵੀ ਜਿਵੇਂ ਘਰੇ ਰੱਖਦੇ ਆ ਲੋਕ ਜੀ, ਉਹ ਜਿਵੇਂ ਸਬਜ਼ੀਆਂ ਦੇ ਛਿਲਕੇ ਵਗੈਰਾ ਪਾ ਦਿੰਦੇ ਆ, ਉਹ ਵੀ ਸਹੀ ਰਹਿੰਦੇ ਆ ਕਿ ਇਹਨਾਂ ਨੂੰ ਇਕੱਲੀ ਇਹ ਜਿਹੜੀ ਰੂੜੀ ਦੀ ਖਾਦ ਸਹੀ ਰਹਿੰਦੀ ਹੈਗੀ ਆ?
ਉਹ ਆਏ ਆ ਗੁਰਪ੍ਰਸਾਦ ਜੀ, ਇਹ ਗਲੀ ਸੜੀ ਕੁੱਲ ਚੀਜ਼ ਖਾਣਗੇ।
ਅੱਛਾ।
ਕੋਈ ਵੀ ਫਲਾਂ ਦੀ, ਸਬਜ਼ੀਆਂ ਦੀ ਵੇਸਟ ਆ, ਰਸੋਈ ਦੀ ਵੇਸਟ ਆ, ਉਹਨੂੰ ਗਾਲਣਾ ਪੈਂਦਾ ਥੋੜ੍ਹਾ ਜਿਹਾ।
ਹੂੰ। ਅੱਛਾ।
ਜਿੰਨਾ ਚਿਰ ਉਹ ਗਲਦੀ ਨਹੀਂ, ਉਨਾ ਚਿਰ ਨਹੀਂ ਇਹ ਖਾਊਗਾ।
ਹੂੰ। ਠੀਕ ਹੈ, ਪਹਿਲਾਂ ਇਹ ਵੀ ਉਹਨਾਂ ਦੀ ਵੇਟ ਕਰਦੇ ਆ ਵੀ ਉਹਦੀ ਖਤਮ ਹੋਣ ਦੀ ਮਿਆਦ 'ਤੇ।
ਨਹੀਂ ਜੀ, ਉਹਦੇ 'ਚ ਜਿਹੜੇ ਕੱਚੀ ਚੀਜ਼ ਆ ਨਾ, ਉਹਦੇ 'ਚ ਗੈਸ ਬਣਦੀ ਆ।
ਹਾਂਜੀ। ਅੱਛਾ ਜੀ।
ਗੈਸ ਬਣ ਕੇ ਹੀ ਉਹ ਗਲੂਗੀ।
ਠੀਕ ਹੈ।
ਜੇ ਆਪਾਂ ਕੱਚੀ ਪਾਵਾਂਗੇ, ਉਹ ਜਦੋਂ ਕੱਚੀ ਪਾਤੀ ਉਹਦੇ 'ਚ ਗੈਸ ਬਣੂਗੀ ਅਤੇ ਉਹ ਗੰਡੋਇਆਂ ਨੂੰ ਮਾਰ ਦੂਗੀ।
ਹੂੰ। ਬਿਲਕੁਲ।
ਹਾਂ, ਇਸ ਕਰਕੇ ਪਹਿਲਾਂ ਆਪਾਂ ਨੂੰ ਉਹ ਗਾਲ ਕੇ ਉਹਦੇ 'ਚੋਂ ਗੈਸ ਕੱਢ ਕੇ ਫਿਰ ਗੰਡੋਏ ਨੂੰ ਪਾਉਣੀ ਪੈਂਦੀ।
ਉਹ ਤਾਂਹੀਓ ਮੈਂ ਤੁਹਾਡੇ ਤੋਂ ਇਹ ਸਵਾਲ ਪੁੱਛਿਆ ਸੀ ਵੀ ਕਈ ਲੋਕ ਨਾ ਵੀ ਜਿਵੇਂ ਘਰੇ ਰੱਖੇ ਆ ਥੋੜ੍ਹੇ ਬਹੁਤੇ ਆਪਦੇ ਹੈ ਨਾ, ਕਮਰਸ਼ੀਅਲ ਲੈਵਲ 'ਤੇ ਨਹੀਂ ਕਰਨਾ ਵੀ ਥੋੜ੍ਹਾ ਜਿਹਾ ਆਪਦੀ ਬਗੀਚੀ ਵਾਸਤੇ, ਤਾਂ ਉਹ ਗੰਡੋਏ ਨੂੰ ਉਵੇਂ ਸਿੱਟ ਦਿੰਦੇ ਆ ਅਤੇ ਥੋੜ੍ਹੇ ਕੁ ਦਿਨਾਂ ਬਾਅਦ ਵੇਖਦੇ ਗੰਡੋਏ ਮਰ ਜਾਂਦੇ ਆ ਫਿਰ ਉਹ।
ਹਾਂ ਹਾਂ। ਹੂੰ। ਉਹ ਗੰਡੋਏ ਆਏ ਆ, ਕੋਈ ਵੀ ਕੱਚੀ ਚੀਜ਼ ਆ ਉਹਦੇ ਵਿੱਚ ਗੈਸ ਬਣ ਕੇ ਉਹ ਗਲੂਗੀ।
ਹੂੰ।
ਜਦੋਂ ਉਹ ਕੱਚੀ ਚੀਜ਼ ਦੀ ਗੈਸ ਬਣੀ ਤੇ ਉਹ ਗੰਡੋਇਆਂ ਨੂੰ ਮਾਰ ਦੂਗੀ।
ਹਾਂ, ਉਹ ਨੁਕਸਾਨ ਹੋ ਜਾਂਦਾ ਉਹ ਚੀਜ਼ ਦਾ।
ਹਾਂ, ਇਹ ਥੋੜ੍ਹਾ ਗਾਲਣਾ ਪੈਂਦਾ ਪਹਿਲਾਂ, ਉਹਨੂੰ ਪੁਰਾਣਾ ਕਰਨਾ ਪੈਂਦਾ ਥੋੜ੍ਹਾ ਜਿਹਾ, ਢਾਈ ਤਿੰਨ ਮਹੀਨੇ ਉਹਦੇ 'ਚੋਂ ਗਲ ਕੇ ਥੋੜ੍ਹਾ ਜਿਹਾ, ਫਿਰ ਉਹਦੇ 'ਤੇ ਪਾਣੀ ਵਗੈਰਾ ਛਿੜਕ ਕੇ ਉਹਦੇ 'ਚੋਂ ਗੈਸ ਕੱਢ ਕੇ ਗੰਡੋਇਆਂ ਨੂੰ ਫੇਰ ਪੈਣਾ।
ਇਹ ਮੈਂ ਸਵਾਲ ਤਾਂ ਹੀ ਕੀਤਾ ਸੀ ਤੁਹਾਨੂੰ। ਹੂੰ। ਹੂੰ। ਅੱਛਾ, ਤੁਸੀਂ ਤਾਂ ਫਿਰ ਇਹ ਜਿਹੜਾ ਹੈ ਨਾ ਡਰਿਪ ਸਿਸਟਮ ਹੀ ਲਾਇਆ ਸਾਰਾ, ਉਹਦੇ ਨਾਲ ਹੀ ਛਿੜਕਾਅ ਕਰ ਦਿੰਦੇ?
ਨਹੀਂ, ਜਦੋਂ ਤਾਂ ਜ਼ਿਆਦਾ ਗਰਮੀ ਵੇਲੇ ਇਹ ਡਰਿਪ ਸਿਸਟਮ ਚੱਲ ਜਾਂਦਾ ਵੀ ਇਕੱਲੇ ਇਕੱਲੇ ਬੈੱਡ 'ਤੇ।
ਹੂੰ। ਹੂੰ।
ਜਦੋਂ ਬੈੱਡ ਬਦਲਣੇ ਆ ਉਦੋਂ ਇਕੱਲੇ ਇਕੱਲੇ ਬੈੱਡ 'ਤੇ ਜ਼ਿਆਦਾ ਪਾਣੀ ਚਾਹੀਦਾ, ਉਦੋਂ ਮੋਟਰ ਨਾਲ ਹੀ ਛਿੜਕਦੇ ਹਾਂ ਅਸੀਂ ਉਹ ਪਾਇਪ ਵਾਲੀ ਨਾਲ।
ਅੱਛਾ, ਸਧਾਰਨ ਪਾਈਪ ਜਿਹੜੀ ਆ।
ਹਾਂ
ਅਤੇ ਇੱਕ ਜਿਵੇਂ ਆਪਾਂ ਦੇਖਦੇ ਹਾਂ ਵੀ ਅੱਜ ਕੱਲ੍ਹ ਹੈ ਨਾ, ਤੁਸੀਂ ਇੰਨੀ ਰੂੜੀ ਤੁਸੀਂ ਖਰੀਦਦੇ ਹੋਵੋਗੇ ਹੈ ਨਾ, ਅਤੇ ਉਹ।
ਹਾਂ, ਉਹ ਅਸੀਂ ਜਿਹੜੀ ਡੇਅਰੀਆਂ ਵਾਲਿਆਂ ਨਾਲ ਸਾਡਾ ਕਨੈਕਟ ਆ, ਡੇਅਰੀਆਂ ਅਸੀਂ ਉਹਨਾਂ ਤੋਂ ਖਰੀਦਦੇ ਹਾਂ ਵੀ ਉਹਨਾਂ ਦੇ ਥੱਲੇ ਪਸ਼ੂਆਂ ਦੇ ਪੱਕੀ ਫਰਸ਼ ਲੱਗੀ ਹੋਵੇ, ਉਹ ਚਿਚੜਾਂ ਵਗੈਰਾ ਤੋਂ ਕੈਮੀਕਲ ਨਾ ਯੂਜ ਕਰਦੀ ਹੋਵੇ, ਅਤੇ ਮੱਝਾਂ ਦਾ ਗੋਬਰ ਹੀ ਅਸੀਂ ਜ਼ਿਆਦਾ ਕਰਕੇ ਖਰੀਦਦੇ ਹਾਂ।
ਹਾਂਜੀ। ਜੀ। ਹੂੰ। ਹੂੰ।
ਜਿਹੜਾ ਅਮਰੀਕਨ ਪਸ਼ੂ ਆ ਨਾ, ਉਹ ਜ਼ਿਆਦਾ ਖਾਂਦਾ ਅਤੇ ਗਾਲਾ ਘੱਟ ਕਰਦਾ।
ਜੀ।
ਉਹ ਗੋਬਰ ਐਡਾ ਵਧੀਆ ਕੁਆਲਿਟੀ ਦਾ ਨਹੀਂ ਹੁੰਦਾ, ਉਹਦੇ ਵਿੱਚ ਡੱਕੇ ਡੌਲੇ ਜੇ ਤੂੜੀ ਟਪਟਾ ਜਾਂ ਜ਼ਿਆਦਾ ਆਉਂਦਾ।
ਯਾਨੀ ਕਿ ਉਹਦਾ ਡਾਈਜੈਸਟ ਸਿਸਟਮ ਨਹੀਂ ਜ਼ਿਆਦਾ ਚੰਗਾ।
ਹਾਂ, ਇਸ ਕਰਕੇ ਅਸੀਂ ਦੇਸੀ ਪਸ਼ੂਆਂ ਦਾ, ਮੱਝਾਂ ਦਾ ਜਾਂ ਇਹਨਾਂ ਚੀਜ਼ਾਂ ਦਾ ਗੋਬਰ ਹੀ ਖਰੀਦ ਕੇ, ਤਾਂ ਕਿ ਜਿਹੜੀ ਸਾਡੀ ਖਾਦ ਦੀ ਕੁਆਲਿਟੀ ਆ ਉਹ ਪ੍ਰੋਪਰ ਵਧੀਆ ਬਣੇ।
ਹਾਂਜੀ। ਹੂੰ। ਹੂੰ। ਜੀ।
ਇਸ ਕਰਕੇ ਅਸੀਂ ਗੋਬਰ ਵੀ ਵਧੀਆ ਚੰਗਾ ਖਰੀਦਦੇ।
ਅਤੇ ਤੁਹਾਨੂੰ ਮਿਹਨਤ ਵੀ ਕਾਫੀ ਕਰਨੀ ਪੈਂਦੀ ਹੋਊਗੀ, ਜਿਵੇਂ ਮੰਨ ਲਓ ਕਿਸੇ ਤੋਂ ਤੁਹਾਨੂੰ ਘਰੇ ਖਰੀਦਣੀ ਪਏ, ਤਾਂ ਅੱਜ ਕੱਲ੍ਹ ਵੇਹਨੇ ਆਮ ਵੀ ਲਿਫਾਫੇ ਵਗੈਰਾ ਦੇ ਵਿੱਚ ਆ ਜਾਂਦੇ ਆ।
ਨਹੀਂ, ਉਹ ਤਾਂ ਫਿਰ ਲਿਫਾਫੇ ਜੇ ਅਸੀਂ ਆਮ ਹੀ ਕਿਸੇ ਤੋਂ ਖਰੀਦਦੇ ਹਾਂ ਤਾਂ ਤਾਂ ਆਉਣਗੇ ਨਾ।
ਹਾਂਜੀ ਹਾਂਜੀ, ਤੁਸੀਂ ਉਹ ਉਹ ਬੰਦ ਕੀਤੇ ਹੋਏ ਸਿਰਫ ਕਿਹਾ ਹੋਇਆ ਹੈ।
ਹਾਂ, ਉਹ ਅਸੀਂ ਗੋਬਰ ਖਰੀਦਦੇ ਹੀ ਨਹੀਂ ਆ ਐਂ ਜਿਹੜਾ ਮੰਨ ਲਾ ਵਧੀਆ ਕੁਆਲਿਟੀ ਦਾ ਨਹੀਂ, ਉਹ ਗੋਬਰ ਅਸੀਂ ਨਹੀਂ ਖਰੀਦਦੇ ਗੇ।
ਆਮ। ਹੂੰ। ਹੂੰ।
ਜਿਹੜੇ ਦੇ ਵਿੱਚ ਮਿੱਟੀ ਜਾਂ ਕੋਈ ਲਿਫਾਫਾ ਜਾਂ ਕੋਈ ਕਚਰਾ ਵਗੈਰਾ ਹੁੰਦਾ, ਤਾਂ ਉਹ ਅਸੀਂ ਗੋਬਰ ਖਰੀਦਦੇ ਹੀ ਨਹੀਂ।
ਹੂੰ। ਅੱਛਾ, ਲਾਸਟ ਦੇ ਵਿੱਚ ਮੈਂ ਤੁਹਾਡੇ ਤੋਂ ਇਹ ਜਾਣਨਾ ਚਾਹੁੰਦਾ ਗਾ ਵੀ ਕਿਸੇ ਹੈ ਨਾ ਨੇ ਥੋੜ੍ਹੇ ਸਮੇਂ ਤੋਂ ਤੁਹਾਨੂੰ ਹੈ ਨਾ ਫੋਲੋ ਕਰ ਰਹੇ ਹੈਗੇ ਆ ਜਿਹੜੇ, ਵੀ ਉਹ ਚੀਜ਼ਾਂ ਨੂੰ ਚਾਹੁੰਦੇ ਆ ਵੀ ਅਸੀਂ ਖੇਤੀ ਦੇ ਨਾਲ ਸਹਾਇਕ ਕਿੱਤੇ ਜ਼ਰੂਰੀ ਹੈ ਹੈ ਨਾ, ਇਕੱਲੀ ਖੇਤੀ ਦੇ ਨਾਲ ਹੋਰ ਚੀਜ਼ਾਂ ਵੀ ਕਰਨਗੇ, ਜਿਹੜੇ dairy farming ਹੋ ਗਿਆ ਜਾਂ ਹੈ ਨਾ ਵਰਮੀ ਕੰਪੋਸਟ ਕਾਫੀ ਪ੍ਰਚਲਿਤ ਹੈਗਾ ਇਹ, ਉਹਨੇ ਸ਼ੁਰੂਆਤ ਕਰਨੀ ਆ, ਕਿਵੇਂ, ਕਿਹੜੇ ਮੌਸਮ 'ਚ ਕਰੇ, ਕਿੰਨੇ ਕੁ ਬੈੱਡ ਲਾਵੇ, ਕਿੰਨਾ ਕੁ ਉਹਨੂੰ ਖਰਚਾ ਆ ਜੂਗਾ, ਅਤੇ ਫਿਰ ਆਮਦਨ ਤਾਂ ਤੁਸੀਂ ਦੱਸ ਹੀ ਦਿੱਤਾ ਹੈ।
ਹਾਂਜੀ ਹਾਂਜੀ ਹਾਂਜੀ। ਹੂੰ। ਇਹ ਤਾਂ ਗੁ ਗੁਰਪ੍ਰਸਾਦ ਜੀ, ਕੋਈ ਵੀ ਕੰਮ ਆ ਨਾ, ਜੇ ਆਪਾਂ ਡੇਅਰੀ ਜਾਂ ਦੂਸਰੇ ਕੰਮਾਂ ਦਾ, ਹੁਣ ਅੱਡੋ ਅੱਡੀ ਸਾਡੇ ਢੰਗ ਤਰੀਕਾ, ਜੇ ਉਹ ਸਾਡੇ ਕੋਲ ਡੇਅਰੀ ਆ, ਨਾਲ ਸਾਡਾ ਵਰਮੀ ਕੰਪੋਸਟ ਵਾਲਾ ਗੋਬਰ ਗੈਸ ਵਗੈਰਾ ਲੱਗਿਆ, ਤਾਂ ਉਹ ਅਸੀਂ ਇਕੱਲਾ ਦੁੱਧ ਦੀ ਕਮਾਈ ਨਹੀਂ, ਉਹਦੇ 'ਚੋਂ ਗੋਬਰ 'ਚੋਂ ਵੀ ਕਮਾਈ ਹੋਵੇ, ਉਹਦਾ ਜਿਹੜਾ ਗੈਸ ਵਗੈਰਾ ਬਣੇ ਉਹ ਵੀ ਸਾਨੂੰ ਮੁੱਲ ਨਾ ਲੈਣੀ ਪਵੇ।
ਜੀ। ਹੂੰ। ਹੂੰ। ਹਾਂਜੀ। ਹੂੰ। ਹੂੰ। ਨਾ ਲੈਣਾ ਪਏ, ਹਾਂਜੀ।
ਘਰੇ ਸਾਡੀ ਗੋਬਰ ਗੈਸ 'ਚੋਂ ਗੈਸ ਹੈ, ਗੋਬਰ ਗੈਸ ਵਾਲਾ ਗੋਬਰ ਵੀ ਆਪਾਂ ਇਹਨਾਂ ਨੂੰ ਯੂਜ ਕਰ ਸਕਦੇ ਹਾਂ, ਵਧੀਆ ਉਹ ਉਹਦੇ 'ਚੋਂ ਗੈਸ ਨਿਕਲੀ ਹੁੰਦੀ ਆ।
ਹੂੰ। ਜੀ। ਹੂੰ।
ਇਸ ਕਰਕੇ ਜੇ ਆਪਾਂ ਪੂਰਾ ਪ੍ਰੋਪਰ ਹਰੇਕ ਚੀਜ਼ ਤੋਂ ਸਾਰਾ ਉਹਦੇ 'ਚੋਂ ਬੈਨੀਫਿਟ ਲਵਾਂਗੇ ਤਾਂ ਤਾਂ ਹੀ ਕਮਾਈ ਬਣਨੀ ਆ।
ਮੇਰਾ ਸਵਾਲ ਇਹ ਸੀਗਾ ਵੀ ਮੰਨ ਲਓ ਵੀ ਕਿਸੇ ਨੇ ਵੀ ਦਸ ਬੈੱਡ ਲਾਉਣੇ ਆ ਜੀ, ਉਹਨੂੰ ਹਵਾਦਾਰ ਤਾਂ ਬਣਾਉਣਾ ਹੀ ਪੈਣਾ ਸ਼ੈੱਡ ਤਾਂ।
ਹਾਂਜੀ, ਹਾਂ ਹਾਂ, ਉਹ ਪ੍ਰੋਪਰ ਵਧੀਆ ਤਰੀਕੇ ਨਾਲ ਉਹਨੂੰ ਸ਼ੈੱਡ ਨੂੰ ਹਵਾਦਾਰ ਹੋਵੇ,
ਹੂੰ।
ਇੱਕ ਸਾਈਡ 'ਤੇ ਹੋਵੇ, ਜਿਹੜਾ ਕੁੱਕੜ ਜਾਂ ਕੁੱਤੇ ਅਵਾਰਾ ਗਰਮੀ 'ਚ ਇਹਨੂੰ ਫਰੋਲਦੇ ਆ, ਉਹਨਾਂ ਤੋਂ ਵੀ ਥੋੜ੍ਹਾ ਜਿਹਾ ਬਚਤ ਰੱਖਣੀ ਪਊਗੀ।
ਜੀ। ਹੂੰ। ਹੂੰ। ਬਚਾਅ ਰੱਖਣੀ ਪੈਂਦੀ ਹੈ, ਹਾਂਜੀ।
ਹਾਂ, ਇਹ ਇਹ ਚੀਜ਼ਾਂ ਦਾ ਤਾਂ ਆਪਾਂ ਨੂੰ ਖਿਆਲ ਰੱਖਣਾ ਹੀ ਪੈਣਾ।
ਰੱਖਣਾ ਪੈਣਾ। ਅਤੇ ਫਰਸ਼?
ਅਤੇ ਦੂਜੀ ਇਹ ਗੱਲ ਆ ਵੀ ਜੇ ਕਿਸੇ ਬੰਦੇ ਨੇ ਨਵਾਂ ਸ਼ੁਰੂ ਕਰਨਾ, ਉਹਨੂੰ ਅਸੀਂ ਸਿਖਾ ਦਿੰਦੇ ਹਾਂ, ਪਹਿਲਾਂ ਟ੍ਰੇਨਿੰਗ ਵਗੈਰਾ ਇੱਥੇ ਪ੍ਰੈਕਟੀਕਲ ਕਰਵਾ ਦਿੰਦੇ ਹਾਂ, ਜੇ ਕੋਈ ਨਵਾਂ ਬੰਦਾ ਸਟਾਰਟ ਕਰਨਾ ਚਾਹੁੰਦਾ।
ਹੂੰ। ਅੱਛਾ। ਹੂੰ। ਜੀ।
ਇਸ ਕਰਕੇ ਕੋਈ ਵੀ ਕੰਮ ਸ਼ੁਰੂ ਕਰਨ ਤੋਂ ਪਹਿਲਾਂ ਸਿੱਖਣਾ ਬਹੁਤ ਜ਼ਰੂਰੀ ਹੈ।
ਸਿੱਖਣਾ, ਹਾਂਜੀ ਬਿਲਕੁਲ।
ਉਹ ਜੇ ਉਹਨੂੰ ਪ੍ਰੋਪਰ ਨੌਲੇਜ ਹੋਊ ਉਸ ਕੰਮ ਦੀ, ਉਹਨੇ ਜਾਣਕਾਰੀ ਲਈ ਹੋਊਗੀ, ਤਾਂ ਹੀ ਉਹ ਕਾਮਯਾਬ ਹੋ ਸਕਦਾ।
ਹੂੰ। ਫਿਰ ਉਹਦੀ ਤੁਸੀਂ ਫੀਸ ਲੈਂਦੇ ਆ ਕਿ ਮੁਫਤ ਵਿੱਚ?
ਨਹੀਂ, ਕੋਈ ਫੀਸ ਨਹੀਂ ਲੈਂਦੇ ਅਸੀਂ।
ਅੱਛਾ, ਤੁਸੀਂ ਮੁਫਤ ਵਿੱਚ ਸਿਖਾਉਣੇ ਆ ਜੀ?
ਹਾਂ।